ਲੁਧਿਆਣਾ ਵਿੱਚ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਲਈ 140 ਐਡੀਸ਼ਨਲ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਜਾਵੇਗੀ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਇਹ ਜਾਣਕਾਰੀ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ। ਉਹਨਾਂ ਦੱਸਿਆ ਕਿ ਸ਼ਹਿਰ ਵਿੱਚ ਕੁਝ ਅਹਿਮ ਇਲਾਕੇ ਹਨ, ਜਿੱਥੇ ਟ੍ਰੈਫਿਕ ਜਾਮ ਹੋਣ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਅਤੇ ਉਹਨਾਂ ਇਲਾਕਿਆਂ ਵਿੱਚ ਐਡੀਸ਼ਨਲ ਫੋਰਸ ਤੈਨਾਤ ਕਰਨ ਨਾਲ ਸਮੱਸਿਆ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕੇਗਾ। ਸਕੂਲਾਂ ਦੇ ਬਾਹਰ ਵੀ ਟ੍ਰੈਫਿਕ ਦੀ ਸਮੱਸਿਆ ਵਧੀਕ ਹੈ, ਜਿੱਥੇ ਬੱਚਿਆਂ ਦੀ ਆਵਾਜਾਈ ਨਾਲ ਵਾਹਨਾਂ ਦੀ ਭੀੜ ਹੋ ਜਾਂਦੀ ਹੈ। ਇਸ ਲਈ ਸਕੂਲਾਂ ਦੇ ਬਾਹਰ ਦੋ ਤੋਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਤੈਨਾਤ ਕੀਤਾ ਜਾਵੇਗਾ। ਇਸ ਦੇ ਨਾਲ-ਨਾਲ ਦੁਕਾਨਾਂ ਦੇ ਆਲੇ-ਦੁਆਲੇ ਵੀ ਵਾਹਨਾਂ ਦੀ ਲਾਈਨ ਬਣ ਜਾਂਦੀ ਹੈ, ਜਿਸ ਕਾਰਨ ਟ੍ਰੈਫਿਕ ਜਾਮ ਹੁੰਦਾ ਹੈ। ਇਨ੍ਹਾਂ ਸਭ ਇਲਾਕਿਆਂ ਵਿੱਚ ਐਡੀਸ਼ਨਲ ਫੋਰਸ ਦੀ ਤੈਨਾਤੀ ਨਾਲ ਟ੍ਰੈਫਿਕ ਦੀ ਸਮੱਸਿਆ ਵਿੱਚ ਕਾਫੀ ਸੁਧਾਰ ਹੋਣ ਦੀ ਉਮੀਦ ਹੈ।
ਸਾਡੇ ਡੀਸੀਪੀ ਹੈਗੇ ਆ ਰੁਪਿੰਦਰ ਜੀ ਤੇ ਟ੍ਰੈਫਿਕ ਪੁਲਿਸ 'ਚ ਬਾਂਸਲ ਸਾਹਿਬ ਤੇ ਗੁਰਪ੍ਰੀਤ ਪੁਰੇਵਾਲ। ਇਹ ਦੇਖੋ, ਮੈਂ ਨਾ ਬੜੇ ਦਿਨਾਂ ਦਾ ਸੁਣ ਰਿਹਾ ਸੀਗਾ ਕਿ ਆਪਣੇ ਟ੍ਰੈਫਿਕ ਦੀ ਬਹੁਤ ਪ੍ਰੋਬਲਮ ਹੈ ਲੁਧਿਆਣੇ 'ਚ। ਔਰ ਮੇਨ ਜਿਹੜੀ ਪ੍ਰੋਬਲਮ ਹੈ, ਦੇਖੋ, ਸੜਕਾਂ ਚੌੜੀਆਂ ਹੋ ਨਹੀਂ ਸਕਦੀਆਂ, ਕਾਰਪੋਰੇਸ਼ਨ ਦੀਆਂ ਸੜਕਾਂ, ਹੁਣ ਉਹ ਕਿੱਥੋਂ ਚੌੜੀਆਂ ਹੋਣਗੀਆਂ? ਖੱਬੇ ਵੀ ਦੁਕਾਨਾਂ, ਸੱਜੇ ਵੀ ਦੁਕਾਨਾਂ, ਗੱਡੀਆਂ ਹੋਰ ਵਧੀ ਜਾਂਦੀਆਂ ਦਿਨੋਂ ਦਿਨ। ਇਹ ਟ੍ਰੈਫਿਕ ਦੀ ਸਮੱਸਿਆ ਵਧਣੀ, ਘਟਣੀ ਨਹੀਂ। ਮੈਂ ਫਿਰ ਕਮਿਸ਼ਨਰ ਸਾਹਿਬ ਨਾਲ ਪਿੱਛੇ ਮੀਟਿੰਗ ਕੀਤੀ ਸੀ, ਉਹਦੇ 'ਚ ਇਹ ਫੈਸਲਾ ਹੋਇਆ ਸੀਗਾ ਕਿ ਆਪਾਂ ਐਡੀਸ਼ਨਲ ਫੋਰਸ ਡਿਪਲੋਏ ਕਰੀਏ। ਆਪਾਂ ਵੀ ਕਈ ਵਾਰੀ ਦੇਖਿਆ ਟ੍ਰੈਫਿਕ ਜਾਮ ਹੁੰਦਾ 3 ਕਿਲੋਮੀਟਰ ਦਾ, ਉਹ ਇੱਕ ਬੰਦਾ ਜਾਂਦਾ ਅੱਗੇ ਜਾ ਕੇ, ਕੋਈ ਗੱਡੀ ਗੁੱਡੀ ਫਸੀ ਹੁੰਦੀ, ਥੋੜ੍ਹੀ ਜਿਹੀ ਹਿਲਾਉਂਦੇ ਆ, ਟ੍ਰੈਫਿਕ ਚੱਲ ਪੈਂਦਾ। ਸੋ ਆਪਾਂ ਨੂੰ ਹੁਣ ਲੁਧਿਆਣੇ ਸ਼ਹਿਰ 'ਚ ਜਿਹੜਾ ਮੇਨ ਇਹ ਮੁੱਦਾ ਸੋਲਵ ਹੋ ਸਕਦਾ, ਸਿਰਫ ਇੱਕੋ ਤਰੀਕੇ ਨਾਲ ਹੋ ਸਕਦਾ, ਐਡੀਸ਼ਨਲ ਫੋਰਸ ਨਾਲ। ਉਸ ਦਿਨ ਫਿਰ ਅਸੀਂ ਇੱਕ ਪਲਾਨ ਬਣਾਇਆ। ਫਿਰ ਅਸੀਂ ਡੀਜੀਪੀ ਸਾਹਿਬ ਨੂੰ, ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਸਾਰਿਆਂ ਨੂੰ ਰਿਕੁਐਸਟ ਕੀਤੀ ਕਿ ਲੁਧਿਆਣੇ ਸ਼ਹਿਰ 'ਚ ਸਾਨੂੰ ਐਡੀਸ਼ਨਲ ਫੋਰਸ ਚਾਹੀਦੀ ਹੈ। ਅਸੀਂ ਮੰਗੀਆਂ ਤਾਂ ਤਿੰਨ ਕੰਪਨੀਆਂ ਸੀ, 200 ਕੁਛ ਬੰਦੇ ਮੰਗੇ ਸੀਗੇ, ਪਰ ਉਹਨਾਂ ਨੇ 140 ਦੀ ਫੋਰਸ ਸਾਨੂੰ ਭੇਜਤੀ ਹੈ। ਉਹ ਆ ਗਈ ਹੈ ਜ਼ਿਲ੍ਹੇ ਵਿੱਚ, ਉਹ ਸਾਰੀ ਅਸੀਂ ਟ੍ਰੈਫਿਕ ਤੇ ਲਗਾਵਾਂਗੇ। ਮਤਲਬ ਕਿ ਚਾਹੇ ਇਹ ਹੋ ਸਕਦਾ ਵੀ ਉਹਨਾਂ ਨੂੰ ਕੋਈ ਹੋਰ ਕੰਮ ਦੇ ਦਈਏ, ਐਗਜ਼ਿਸਟਿੰਗ ਚੋਂ ਟ੍ਰੈਫਿਕ 'ਚ ਲਗਾ ਦਈਏ, ਪਰ 100, 125 ਬੰਦਾ ਹੁਣ ਟ੍ਰੈਫਿਕ ਵਿੱਚ ਐਡੀਸ਼ਨਲ ਲੱਗੇਗਾ। ਇਹ ਜਿਹੜੇ ਹੋਣਗੇ, ਸਾਡੇ ਜ਼ਿਲ੍ਹੇ ਵਿੱਚ 77 ਬਲੈਕ ਸਪੌਟ ਹੈਗੇ। 77 ਬਲੈਕ ਸਪੌਟ ਦਾ ਮਤਲਬ ਜਿੱਥੇ ਐਕਸੀਡੈਂਟ ਹੋਣ ਦਾ ਡਰ ਹੁੰਦਾ, ਕੋਈ ਕੁਛ ਹੁੰਦਾ, ਤਾਂ ਕਿ ਉੱਥੇ ਟ੍ਰੈਫਿਕ ਕੰਟਰੋਲ ਕੀਤਾ ਜਾਵੇ। 67 ਇਹੋ ਜਿਹੇ ਹੈ ਜਿੱਥੇ ਫੋਰਸ ਹੈ ਹੀ ਨਹੀਂ, ਕਿਉਂਕਿ ਫੋਰਸ ਦੀ ਸ਼ਾਰਟੇਜ ਕਰਕੇ ਉੱਥੇ ਵੀ ਟ੍ਰੈਫਿਕ ਜਾਮ ਹੁੰਦਾ। ਸੋ ਆਉਣ ਵਾਲੇ ਟਾਈਮ ਵਿੱਚ ਟ੍ਰੈਫਿਕ ਦਾ ਅਸੀਂ ਸਾਰਾ ਕਰਾਂਗੇ। ਇੱਕ ਸਭ ਨਾਲੋਂ ਜ਼ਿਆਦਾ ਟ੍ਰੈਫਿਕ ਜਾਮ ਹੁੰਦਾ ਸਕੂਲਾਂ ਦੇ ਬਾਹਰ।
ਸਵੇਰ ਵੇਲੇ ਜਦੋਂ ਬੱਚਿਆਂ ਨੂੰ ਛੱਡਣ ਆਉਂਦੇ ਤੇ ਦੁਪਹਿਰ ਵੇਲੇ ਜਦੋਂ ਲੈਣ ਆਉਂਦੇ, ਦੁਪਹਿਰ ਵੇਲੇ ਜ਼ਿਆਦਾ ਹੁੰਦਾ, ਸਵੇਰ ਵੇਲੇ ਫੇਰ ਥੋੜ੍ਹਾ ਘੱਟ ਹੁੰਦਾ, ਕਿਉਂਕਿ ਸਵੇਰੇ ਬੱਚੇ ਨੂੰ ਛੱਡ ਕੇ ਫਟਾਫਟ ਨਿਕਲ ਜਾਂਦੇ ਆ, ਜਾਂ ਫਿਰ ਸਵੇਰੇ ਦੂਜਾ ਟਰੈਫਿਕ ਵੀ ਘੱਟ ਹੁੰਦਾ। ਪਰ ਦੁਪਹਿਰ ਵੇਲੇ ਤਾਂ ਦੂਜਾ ਟਰੈਫਿਕ ਵੀ ਨਾਰਮਲ ਹੁੰਦਾ, ਪਲੱਸ ਵੇਟ ਕਰਨੀ ਪੈਂਦੀ। ਕਿਸੇ ਵੇਲੇ ਬੱਚੇ ਨੂੰ ਆਉਂਦੇ ਟਾਈਮ ਲੱਗਦਾ, ਕੋਈ 5 ਮਿੰਟ ਪਹਿਲਾਂ ਆ ਜਾਂਦਾ, ਕੋਈ 10 ਮਿੰਟ ਬਾਅਦ ਆਉਂਦਾ, ਉਹ ਗੱਡੀਆਂ ਖੜ੍ਹੀਆਂ ਰਹਿੰਦੀਆਂ ਉੱਥੇ, ਬਹੁਤ ਪ੍ਰੋਬਲਮ ਹੁੰਦੀ। ਜਿਹੜੇ ਮੇਨ ਸਕੂਲ ਹੈ, ਸਾਰਿਆਂ ਦੇ ਬਾਹਰ ਫੋਰਸ ਲੱਗਿਆ ਕਰੂਗੀ, ਦੋ ਦੋ ਤਿੰਨ ਤਿੰਨ ਬੰਦੇ ਜਿੰਨੇ ਚਾਹੀਦੇ ਆ ਉਹ ਟਾਈਮਿੰਗ ਵਿੱਚ। ਜਿਸ ਤਰ੍ਹਾਂ ਕੁੰਦਨ ਵਿਦਿਆ ਮੰਦਿਰ ਦੇ ਬਾਹਰ ਬਹੁਤ ਜਾਮ ਲੱਗਦਾ, ਉਹਦੇ ਪਿੱਛੇ ਹੋਰ ਵੀ ਐਕਟੀਵਿਟੀ ਹੈ, ਨਾਲ ਆਰਿਆ ਕਾਲਜ ਵੀ ਹੈ, ਪਿੱਛੇ ਸ਼ਮਸ਼ਾਨ ਘਾਟ ਵੀ ਹੈ, ਉੱਥੇ ਕਈ ਵਾਰੀ ਬਹੁਤ ਜਾਮ ਲੱਗਦਾ, ਉੱਥੇ ਪਰਮਾਨੈਂਟ ਫੋਰਸ ਹੋਏਗੀ। ਕਨਵੈਂਟ ਸਕੂਲ ਹੋ ਗਿਆ, DAV Sarabha ਨਗਰ ਹੋ ਗਿਆ, ਇੱਕ ਸਮਿਟਰੀ ਰੋਡ 'ਤੇ ਗਵਰਨਮੈਂਟ ਸਕੂਲ ਹੈ। ਸੋ ਸਾਰੇ ਸਕੂਲਾਂ 'ਚ ਅਸੀਂ ਫੋਰਸ ਲਗਾਵਾਂਗੇ ਤਾਂ ਕਿ ਘੱਟੋ ਘੱਟ ਟਰੈਫਿਕ ਜਾਮ ਹੋਵੇ, ਘੱਟੋ ਘੱਟ ਟਰੈਫਿਕ ਐਕਸੀਡੈਂਟ ਹੋਵੇ। ਇੱਕ ਹੋਰ ਹੈ, ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਕਹਿਣਾ ਚਾਹੂੰਗਾ, ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੂੰਗਾ, ਭਰਾਵਾਂ ਤੇ ਭੈਣਾਂ ਨੂੰ, ਕਿਤੇ ਵੀ ਤੁਹਾਨੂੰ ਟਰੈਫਿਕ ਹੋਵੇ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਜਿਹੜਾ ਸਾਡਾ ਟੋਲ ਫਰੀ ਨੰਬਰ ਹੈ 10 ਕੀ ਹੈ, ਨਹੀਂ ਟਰੈਫਿਕ ਦਾ ਨਹੀਂ, ਨਾਰਮਲ ਜਿਹੜਾ ਹੈਗਾ 112, 112 ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟਰੈਫਿਕ ਲਈ ਵੀ ਫੋਨ ਕਰਨਾ, ਉੱਥੇ ਵੀ ਫੋਰਸ ਤੁਸੀਂ ਭੇਜਣੀ ਹੈ।
112 ਸਰ।
ਲਾਅ ਐਂਡ ਆਰਡਰ ਲਈ ਤਾਂ ਕਰਨਾ, ਟਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ, ਉੱਥੇ ਫੋਰਸ ਜਾਊਗੀ। ਤੇ ਜਿਹੜਾ 112 ਹੈ, ਉਹ ਟੋਲ ਫਰੀ ਵੱਧ ਤੋਂ ਵੱਧ ਇਸਤੇਮਾਲ ਕਰਨ। ਜਿੱਦਾਂ ਕੋਈ ਫਸਿਆ ਦੇਖੇ ਜੀ ਟਰੈਫਿਕ ਨਹੀਂ ਚੱਲਦਾ ਪਿਆ, ਉੱਥੇ ਫੋਨ ਕਰਨ, ਉੱਥੇ ਦੇਖਣਗੇ ਵੀ ਜੇ ਕੋਈ ਨਹੀਂ ਹੈਗਾ ਉੱਥੇ PCR ਭੇਜਣਗੇ। ਇੱਕ ਸਾਡੇ ਕੋਲ CSR ਵਿੱਚ CII ਵਾਲਿਆਂ ਨੇ, ਹੋਰ ਇੰਡਸਟਰੀਲਿਸਟਾਂ ਨੇ ਕੀਤਾ, ਕੋਈ 35 PCR ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ 'ਚ ਪੂਰੀਆਂ ਹੋ ਜਾਣਗੀਆਂ। 22 ਆਲਰੇਡੀ ਹੈ, 13 ਜਾਂ 15 ਉਹ ਹੋਰ ਦੇ ਰਹੇ ਆ। ਸੋ ਜਿਹੜੀ ਇੱਕ PCR ਹੁੰਦੀ ਹੈ ਨਾ, ਕਾਰ ਹੈਗੀ ਹੈ, ਉਹਦੇ 'ਚ ਇੱਕ ਜਾਂ ਦੋ ਸਾਡੇ ਹੁੰਦੇ ਆ ਪੁਲਿਸ ਦੇ ਜਵਾਨ, ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ, ਨਾਲੇ ਉਹਦਾ ਅਸਰ ਵੀ ਪੈਂਦਾ। ਦੇਖੋ, ਸਾਇਰਨ ਵੱਜਦਾ, ਲਾਈਟ ਹੁੰਦੀ ਹੈ, ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟਰੈਫਿਕ ਨੂੰ ਠੀਕ ਰੱਖੀਏ, ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ। ਇਹ ਤੁਹਾਨੂੰ ਸ਼ਹਿਰ ਵਿੱਚ 35 PCR ਚੱਲਦੀਆਂ ਦਿਸਣਗੀਆਂ। ਅੱਗੇ ਕੀ ਹੁੰਦਾ ਸੀ, ਉਹ PCR ਦੇ ਦਿੰਦੇ ਸੀ, ਚਲਾਨ ਵਾਲੇ ਮੁਲਾਜ਼ਮ ਨਹੀਂ ਹੁੰਦੇ ਸੀਗੇ, ਤੇ ਹੁਣ PCR ਵੀ ਤੁਹਾਨੂੰ 35 ਚੱਲਦੀਆਂ ਦਿਸਣਗੀਆਂ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟਰੈਫਿਕ 'ਚ ਬਹੁਤ ਸੁਧਾਰ ਹੋਏਗਾ। ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ ਹਾਂ। ਕੋਈ ਹੁਣ ਇਹਦੇ ਤੇ ਸਵਾਲ ਹੈ ਤਾਂ ਦੱਸੋ।
ਸਰ, ਐਟ ਪ੍ਰੈਜ਼ੈਂਟ ਕਿੰਨੀ ਫੋਰਸ ਹੈਗੀ ਟ੍ਰੈਫਿਕ ਦੀ, ਆਪਣੀ ਸਟਰੈਂਥ ਹੈਗੀ ਹੈ?
ਦੱਸੋ ਜੀ।
ਟੋਟਲ ਕਿੰਨੀ ਹੋ ਗਈ?
190 ਆ ਸਾਡੇ ਕੋਲ, ਜਿਹਦੇ 'ਚ ਸਾਡਾ ਐਡਮਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ ਅਸੀਂ, ਸਾਡੇ ਕੋਲ ਸਿਰਫ 160 ਬੰਦੇ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚੌਂਕ।
140 ਹੋਰ ਐਡ ਹੋ ਗਏ, 300।
ਹਾਂਜੀ, ਅਰਾਊਂਡ।
ਸੰਜੀਵ ਜੀ, ਕਿਹੜੇ ਕਿਹੜੇ ਸਕੂਲਾਂ, ਕਿੰਨੇ ਕੁ ਸਕੂਲ ਆਇਡੈਂਟੀਫਾਈ ਕੀਤੇ ਜਿੱਥੇ ਫੋਰਸ ਲੱਗੇਗੀ?
ਨਹੀਂ, ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ।
ਨਹੀਂ, ਟੋਟਲ ਕਿ ਇਕੱਲੇ ਵੈਸਟ ਦੇ ਹੈਗੇ ਕਿ ਪੂਰੇ ਆਲ ਓਵਰ ਸ਼ਹਿਰ ਵਾਲਿਆਂ ਦੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਵੈਸਟ ਦੇ ਦੇਖੋ ਜ਼ਿਆਦਾ ਸਕੂਲ ਵੈਸਟ 'ਚ ਹੈ, ਪਰ ਮੈਂ ਜਦੋਂ ਗੱਲ ਕਰਦਾ ਪੂਰੇ ਲੁਧਿਆਣੇ ਦੀ ਕਰਦਾ, ਮੈਂ ਵੈਸਟ ਦੀ ਨਹੀਂ ਕਰਦਾ। ਇਹ ਨਾ ਸਮਝੀ ਉੱਥੇ ਇਲੈਕਸ਼ਨ ਹੈ, ਸਾਰਾ ਕੁਝ ਉੱਥੇ। ਇਹ ਜਿਹੜੀ ਫੋਰਸ ਆਈ ਵੈਸਟ ਲਈ ਨਹੀਂ ਆਈ, ਪੂਰੇ ਲੁਧਿਆਣੇ ਲਈ ਆਈ ਹੈ।
ਟੋਟਲ ਕਿੰਨੇ ਸਕੂਲ ਹੁਣ ਤੱਕ ਮਤਲਬ ਕਿ ਜਿੱਥੇ ਮਤਲਬ ਕਿ ਜ਼ਰੂਰਤ ਹੈ?
ਕੋਈ 10 ਕੁ ਹੈਗੇ ਆ, ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸਤੇ, ਹੋਰ ਵੀ ਹੈਗੇ ਆ।
ਸਰ, ਇਹ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ ਜਿੱਥੇ?
ਨਹੀਂ ਜੀ ਨਹੀਂ, ਆ ਮੈਂ ਹੁਣੇ ਤਾਂ ਕਿਹਾ ਸਿਮਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ।
ਨਹੀਂ, ਗਵਰਨਮੈਂਟ ਸਕੂਲ।
ਦੇਖੋ, ਡਿਪੈਂਡ ਕਰਦਾ ਹੈ ਕਿਹੜੇ ਸਕੂਲ ਵਿੱਚ ਜ਼ਿਆਦਾ ਟਰੈਫਿਕ ਹੁੰਦਾ, ਕਿੱਥੇ ਗੱਡੀਆਂ ਆਉਂਦੀਆਂ, ਉੱਥੇ ਡਿਪਲੋਏ ਕਰਾਂਗੇ ਅਸੀਂ। ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈਗੇ।
ਸਰ, ਸਕੂਲਸ ਦੀ ਜਿਵੇਂ ਹੁਣ ਤੁਸੀਂ ਗੱਲ ਕੀਤੀ, ਜਿਵੇਂ ਹੁਣ ਕਨਵੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਇਹਦੇ ਵਿੱਚ ਕੀਤਾ, ਉੱਥੇ ਅਸੀਂ ਖੁਦ ਵੀ ਅਸੀਂ ਉੱਥੋਂ ਸਾਡਾ ਲਾਂਘਾ ਹੈਗਾ, ਅਸੀਂ ਉੱਥੇ ਸਵੇਰੇ ਵੀ ਜੇ ਲੰਘਣਾ ਹੋਵੇ, ਦੁਪਹਿਰੇ ਵੀ ਅਸੀਂ ਫਸ ਜਾਂਦੇ ਹਾਂ। ਲੋਕ ਕੀ ਕਰਦੇ ਨੇ, ਗੱਡੀਆਂ ਉੱਥੇ ਛੱਡ ਕੇ ਆਪ ਸਕੂਲ ਦੇ ਅੰਦਰ ਲੈਣ ਚੱਲ ਜਾਂਦੇ ਨੇ। ਉਹ ਜਿਹੜਾ ਅੰਡਰਪਾਸ ਵੀ ਬਣਿਆ, ਉੱਥੇ ਗੱਡੀਆਂ ਪਾਰਕ ਕਰ ਜਾਂਦੇ ਨੇ।
ਇਹ ਪ੍ਰੋਬਲਮ ਹੈ।
ਉਹ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਕੀ ਉਹਨਾਂ ਨੂੰ ਸਿਰਫ ਸਮਝਾਇਆ ਵੀ ਜਾਏਗਾ ਜਾਂ ਲੋੜ ਪੈਣ ਤੇ ਉੱਥੇ ਚਲਾਨਿੰਗ ਵੀ ਕੀਤੀ ਜਾਏਗੀ ਇਹਨਾਂ ਦੀ?
ਤਾਂ ਹੀ ਨਹੀਂ ਨਹੀਂ, ਮੈਂ ACP ਨੂੰ ਰਿਕੁਐਸਟ ਕਰਦਾ, ਦੋਨੋਂ ਬੈਠੇ ਆ ਇੱਥੇ, ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਘਰੇ ਨਾ ਜਾਏ। ਤਾਂ ਕੋਸ਼ਿਸ਼ ਕਰਦੇ ਆ ਜੇ ਇਹੋ ਜਿਹੀਆਂ ਗੱਡੀਆਂ ਨੂੰ ਇੱਕ ਵਾਰੀ ਟੋ ਕਰਾਂਗੇ ਤੇ ਆਪੇ ਫਿਰ ਅੱਗੇ ਤੋਂ ਉਹਨਾਂ ਨੂੰ ਹੋ ਜਾਊਗਾ ਵੀ ਇੱਦਾਂ ਛੱਡ ਕੇ ਨਹੀਂ ਜਾਣਾ।
ਤਾਂ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨ ਦਿੱਤੀਆਂ ਵੀ ਜਿਹੜਾ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨਸ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾਨ ਦੇਖੋ, ਕਿਉਂਕਿ ਮੋਸਟਲੀ ਉਹਨਾਂ ਦੀ ਹੀ ਗੱਡੀਆਂ ਹੁੰਦੀਆਂ ਨੇ,
ਨਹੀਂ, ਉਹਨਾਂ ਦੀ ਹੈਲਪ ਲਵਾਂਗੇ ਜੀ, ਬਿਲਕੁਲ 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 ਲਵਾਂਗੇ। ਟਰੈਫਿਕ ਲਓ ਜੀ, ਵੈਸੇ ਉਹਨਾਂ ਦੀ ਹੈਲਪ ਵੀ ਲਵਾਂਗੇ।
ਕਿਉਂਕਿ ਉਹਨਾਂ ਦੇ ਕੋਲ ਸਰ ਸਟਾਫ ਵੀ ਜ਼ਿਆਦਾ ਹੁੰਦਾ ਤਾਂ ਉਹ ਟ੍ਰੈਫਿਕ ਨੂੰ
ਤਾਂ ਸੇਫ ਸਕੂਲ ਪਾਲਿਸੀ ਦੇ ਵਿੱਚ।
ਨਹੀਂ, ਆਲਰੇਡੀ ਉਹ ਕਰਦੇ ਆ, ਪਰ ਗੱਲ ਪਤਾ ਕੀ ਹੁੰਦੀ, ਵਰਦੀ ਦਾ ਬੜਾ ਰੋਹਬ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ, ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਿਲਕੁਲ ਸਰ,
ਜਿਹੜਾ ਵਰਦੀ ਵਾਲੇ ਉੱਥੇ ਖੜ੍ਹੇ ਹੋਣਗੇ ਨਾ, ਫਿਰ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਹੋ ਜਾਏਗੀ।
ਪੁਲਿਸ ਵੀ ਸਰ ਹੈਲਪਲੈਸ
ਸੋ ਐਸੇ ਕਰਕੇ ਅਸੀਂ ਮੈਕਸੀਮਮ ਪੁਲਿਸ ਪ੍ਰੈਜ਼ੈਂਸ ਕਰ ਰਹੇ ਹਾਂ ਟਰੈਫਿਕ ਵਿੱਚ। ਹਾਂਜੀ,
ਸਰ, ਫਲਾਈਓਵਰਸ ਦੇ ਉੱਤੇ ਕਾਫੀ ਜਾਮ ਰਹਿੰਦਾ, ਜਿਵੇਂ ਆਤਮ ਪਾਰਕ ਤੋਂ ਉਤਰਦੇ ਸਮੇਂ ਹੈ, ਉਹ ਵੀ ਵੱਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਜਾਮ, ਬੱਸ ਸਟੈਂਡ ਤੋਂ ਉਤਰਦੇ ਸਮੇਂ ਉੱਥੇ ਵੀ।
ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ, ਚਾਹੇ ਉਹ ਬਲੈਕ ਸਪੌਟ ਹੈ, ਚਾਹੇ ਜਿਹੜੇ ਅਨਮੈਨਡ ਹੈਗੇ, ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ ਇਹ ਕਵਰਡ ਹੈ ਇਹਨਾਂ 'ਚ।
ਸਰ, ਉਹ ਈ ਰਿਕਸ਼ਾਸ ਵੀ ਸਰ ਟ੍ਰੈਫਿਕ ਦਾ ਕਾਰਨ ਬਹੁਤ ਬਣਦੇ ਨੇ, ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਕਿਤੇ ਵੀ ਦਿਲ ਕਰਦਾ ਉਹ ਮੋੜ ਕੇ ਆਪਣਾ ਉੱਥੇ ਪੈਸੰਜਰਸ, ਆਪਣੀਆਂ ਸਵਾਰੀਆਂ ਚੱਕ ਕੇ ਖੜ੍ਹ ਹੁੰਦੇ ਆ।
ਚਲੋ ਦੇਖੋ, ਇਹ ਹੁਣ ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ, ਹੈਂ ਚੱਲਦੇ ਤਾਂ ਰਹਿਣੇ ਆ। ਹੁਣ ਜਿੰਨਾ ਮੈਂ ਤਾਈ ਤਾਂ ਕਿਹਾ ਤੁਹਾਨੂੰ, ਮੈਂ ਕਿਹਾ ਇਹਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ, ਔਰ DGP ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ। ਹਾਂਜੀ।
Thank you, thank you.